ਦੇਖੋ راہੁਲ ਗਾਂਧੀ ਸਾਹਿਬ ਅੱਜ ਪੰਜਾਬ ਦੇ ਦੌਰੇ ਤੇ ਹਨ ਹਾਲਾਂਕਿ ਇਹ ਸਮਾ ਸਿਆਸਤਦਾਨੀ ਸਿਆਸੀ ਟਿੱਪਣੀਆਂ ਦਾ ਨਹੀਂ ਕਿਉਂਕਿ ਪੰਜਾਬ ਇੱਕ ਬੇਹਤ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਮਾਝਾ ਮਾਲਵਾ ਦੁਆਬਾ ਇਹ ਥਿੰਨੇ ਖੇਤਰ ਹੜ੍ਹਾਂ ਦੇ ਪ੍ਰਭਾਵੇ ਹੇਠ ਹੈ ਪਰ ਹਾਂ ਮੈਂ راہੁਲ ਗਾਂਧੀ ਨੂੰ ਅੱਜ ਪੰਜਾਬ ਆਇਆ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿਉਂਕਿ راہੁਲ ਗਾਂਧੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਇੱਕ ਬੜਾ ਖਤਰਨਾਕ ਬਿਆਨ ਦਿੱਤਾ ਸੀ ਉਹ ਬਿਆਨ ਦਾ ਮਕਸਦ ਸਿਰਫ ਤੇ ਸਿਰਫ ਉਸ ਸਮੇਂ ਦੀ ਸ਼ਰੋਮਨੀ ਆਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕਰਨਾ ਸੀ ਕੀ ਕਿਹਾ ਸੀ ਰਾਹੁਲ ਗਾਂਧੀ ਨੇ ਕਹਿੰਦਾ ਜੀ 75% ਪੰਜਾਬ ਦਾ ਯੂਥ ਨਿਛੜੀ ਹੈ ਰਾਹੁਲ ਗਾਂਧੀ ਸਾਹਿਬ ਤੁਹਾਡੇ ਉਸ ਬਿਆਨ ਨੇ ਪੰਜਾਬ ਦੇ ਨੌਜਵਾਨ ਦਾ ਉਹ ਵੱਡਾ ਨੁਕਸਾਨ ਕੀਤਾ ਵੀਜ਼ੇ ਲੱਗਣੇ ਬੰਦ ਹੋ ਗਏ ਪ੍ਰਾਈਵੇਟ ਸੈਕਟਰ ਚ ਨੌਕਰੀਆਂ ਨਹੀਂ ਮਿਲਦੀਆਂ ਸੀ ਕਿਉਂਕਿ ਲੋਕ ਚੱਕੀ ਨਜ਼ਰ ਨਾਲ ਦੇਖਣ ਲੱਗੇ ਸੀ ਕਿ ਭਾਈ ਪਤਾ ਨਹੀਂ ਪੰਜਾਬ ਦੇ ਨੌਜਵਾਨ ਕਿੰਨਾ ਕੁ ਨਸ਼ਾ ਕਰਦੇ ਨੇ ਸੋ ਅੱਜ ਮੈਂ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਘਮਾਵੇ ਤੁਹਾਨੂੰ ਬੰਨਾ ਦੇ ਉੱਤੇ ਲੈ ਕੇ ਜਾਵੇ ਤੇ ਜਾ ਕੇ ਦੇਖੋ ਕਿਸ ਤਰੀਕੇ ਤੇਜ਼ ਵਹਾਅ ਦੇ ਵਿੱਚ ਸਾਡੇ ਆਪ ਦੇ ਮੁੰਡੇ 30-30 40-40 ਫੁੱਟ ਪਾਣੀ ਚ ਲਾਈਫ ਜੈਕਟਾਂ ਪਾ ਕੇ ਬੰਨ ਮਾਰ ਰਹੇ ਇਹ ਉਹੀ ਪੰਜਾਬ ਦਾ ਨੌਜਵਾਨ ਹੈ ਜਿਹਨੂੰ ਨਸ਼ੇੜੀ ਕਹਿ ਕੇ ਤੁਸੀਂ ਬਦਨਾਮ ਕੀਤਾ ਤੇ ਅੱਜ ਇਸ ਆਫ਼ਤ ਦਾ ਦੇ ਵਿੱਚ ਹਿੱਕਾ ਢਾਕੇ ਉਹੀ ਨੌਜਵਾਨ ਖੜਾ ਤੇ ਜਾਂਦੇ ਹੋਏ ਪੰਜਾਬ ਦੇ ਇਸ ਨੌਜਵਾਨ ਤੋਂ ਮਾਫੀ ਜ਼ਰੂਰ ਮੰਗ ਕੇ ਜਾਇਓ ਕਿਉਂਕਿ ਜਦੋਂ ਸਰਕਾਰਾਂ ਭੱਜ ਗਈਆਂ ਸਰਕਾਰਾਂ ਨੇ ਬੇਰੁਕੀ ਦਿਖਾਈ ਉਦੋਂ ਪੰਜਾਬ ਦੇ ਇਸ ਬਹਾਦਰ ਨੌਜਵਾਨ ਨੇ ਪੰਜਾਬ ਦੀ ਪਾਣੀਆਂ ਦੀ ਆਫ਼ਤ ਅੱਗੇ ਆਪਣੀਆਂ ਹਿੱਕਾਂ ਢਾਕੇ ਪੰਜਾਬ ਨੂੰ ਬਚਾਇਆ